ਜਦੋਂ ਕੋਈ ਔਰਤ ਆਪਦੇ ਜਦੋਂ ਉਹਦੀ ਮਤਲਬ ਨਵੀਂ ਨਵੀਂ ਮੈਰਿਜ ਹੋਈ ਹੁੰਦੀ ਹੈ, ਜੇ ਕੋਈ ਔਰਤ ਉਦੋਂ ਵੀ ਦੁਖੀ ਹੁੰਦੀ ਆ ਅਤੇ ਉਹ ਫਿਰ ਜਦੋਂ ਜ਼ਿੰਦਗੀ ਦੇ ਇਸ ਪੜਾਅ 'ਤੇ ਪਹੁੰਚ ਜਾਂਦੀ ਆ ਵੀ ਉਹਦੇ ਜਵਾਕ ਬਰਾਬਰ ਦੇ ਹੋ ਜਾਂਦੇ ਆ, ਉਹ ਉਦੋਂ ਵੀ ਦੁਖੀ ਹੁੰਦੀ ਆ, ਤਾਂ ਨਾ ਉਹਨੂੰ ਅਕਸਰ ਲੋਕ ਮੱਤਾਂ ਦਿੰਦੇ ਨੇ ਕਿ ਲੈ ਭੈਣੇ, ਤੂੰ ਟਾਈਮ ਰਹਿੰਦੇ ਖਹਿੜਾ ਛੁਡਾ ਲੈਂਦੀ, ਹੁਣ ਔਖੀ ਹੁੰਦੀ ਫਿਰਦੀ ਆ। ਤਾਂ ਮੇਰੀ ਉਹਨਾਂ ਨੂੰ ਇੱਕੋ ਹੀ ਗੱਲ ਹੈ, ਮੈਂ ਇੱਕੋ ਹੀ ਗੱਲ ਕਹਿਣਾ ਚਾਹੂੰਗੀ ਕਿ ਦੇਖੋ, ਅੱਜ ਦੇ ਟਾਈਮ 'ਚ ਕੋਈ ਕਮਲਾ ਬੌਲਾ ਨਹੀਂ ਹੈਗਾ। ਅੱਜ ਦੇ ਟਾਈਮ 'ਚ ਹਰ ਕੋਈ ਸਿਆਣਾ ਹੈ ਅਤੇ ਹਰ ਕਿਸੇ ਨੂੰ ਖਹਿੜੇ ਛਡਾਉਣੇ ਆਉਂਦੇ ਹੁੰਦੇ ਨੇ। ਪਰ ਉਹ ਜਿਵੇਂ ਕਹਿੰਦੇ ਨੇ ਨਾ ਵੀ ਜਦੋਂ ਤੱਕ ਪੰਛੀ ਨੂੰ ਇਹ ਸਮਝ ਆਉਂਦੀ ਆ ਵੀ ਮੈਂ ਪਿੰਜਰੇ 'ਚ ਕੈਦ ਹਾਂ, ਮੈਨੂੰ ਆਜ਼ਾਦ ਹੋਣਾ ਚਾਹੀਦਾ, ਉਦੋਂ ਤੱਕ ਉਹਨੂੰ ਪਿੰਜਰੇ ਨਾਲ ਮੁਹੱਬਤ ਹੋ ਜਾਂਦੀ ਹੈ। ਅਤੇ ਇਹ ਗੱਲ ਔਰਤ 'ਤੇ ਵੀ ਲਾਗੂ ਹੁੰਦੀ ਹੈ। ਜਦੋਂ ਤੱਕ ਔਰਤਾਂ ਸਮਝਦੀਆਂ ਨੇ ਕਿ ਸਾਨੂੰ ਇਸ ਰਿਸ਼ਤੇ 'ਚ ਰਹਿਣਾ ਨਹੀਂ ਚਾਹੀਦਾ ਸੀ, ਵੀ ਅਸੀਂ ਐਵੇਂ ਹੁਣ ਬੁਢਾਪੇ ਤੱਕ ਤੰਗ ਹੋਵਾਂਗੀਆਂ, ਤਾਂ ਉਹਨਾਂ ਨੂੰ ਵੀ ਇਸੇ ਪਿੰਜਰੇ ਨਾਲ ਪਿਆਰ ਹੋ ਜਾਂਦਾ ਅਤੇ ਇਹ ਪਿਆਰ ਹੁੰਦਾ ਉਸ ਔਰਤ ਦੇ ਬੱਚੇ ਜਿਨ੍ਹਾਂ ਨਾਲ ਉਹਦਾ ਮੋਹ ਪੈ ਜਾਂਦਾ। ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਪਿਆਰ ਕੋਈ ਗਲਤ ਚੀਜ਼ ਆ, ਬਹੁਤ ਵਧੀਆ ਚੀਜ਼ ਆ। ਜੇਕਰ ਤੁਸੀਂ ਆਪਣੇ ਬੱਚਿਆਂ ਦਾ ਸੋਚ ਕੇ, ਆਪਣੇ ਮਾਂ-ਬਾਪ ਦੀ ਇੱਜ਼ਤ ਦਾ ਸੋਚ ਕੇ ਜੇ ਜ਼ਿੰਦਗੀ ਦੇ ਇਸ ਪੜਾਅ ਤੱਕ ਆ ਕੇ ਕੱਟ ਲਿਆ, ਤਾਂ ਜਿਹੜੀ ਬਾਕੀ ਜ਼ਿੰਦਗੀ ਉਹ ਵੀ ਕੱਟੀ ਜਾਣੀ ਆ। ਤਾਂ ਐਵੇਂ ਲੋਕਾਂ ਦੀਆਂ ਗੱਲਾਂ ਮਗਰ ਆ ਕੇ ਐਵੇਂ ਆਪਦਾ ਘਰ ਨਾ ਖਰਾਬ ਕਰਿਆ ਕਰੋ। ਅਤੇ ਲੋਕ ਤਾਂ ਬਹੁਤ ਕੁਛ ਕਹਿੰਦੇ ਨੇ, ਹੈ ਨਾ? ਜੋ ਆਪਦੇ ਘਰੇ ਲਾਗੂ ਨਹੀਂ ਨਾ ਲੋਕਾਂ ਤੋਂ ਚੀਜ਼ ਹੁੰਦੀ, ਉਹ ਸਲਾਹ ਫਿਰ ਅਗਲਾ ਦੂਜੇ ਨੂੰ ਦੇ ਦਿੰਦਾ ਹੁੰਦਾ। ਤਾਂ ਮੈਨੂੰ ਲੱਗਦਾ ਕਿ ਪਿੰਜਰੇ ਨਾਲ ਮੁਹੱਬਤ ਹੋਣੀ ਵੀ ਲਾਜ਼ਮੀ ਆ ਅਤੇ ਹੋਣੀ ਚਾਹੀਦੀ ਆ, ਫੇਰ ਹੀ ਘਰ ਵੱਸਦੇ ਆ।